ਆ ਰਹੇ ਆ ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ ਛੇ ਸੌ ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ, ਆਯੁਸ਼ਮਾਨ ਵਾਲਾ ਮੁੰਡਾ ਸੱਦਿਆ ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ, ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ। ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤੇ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ, ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ। ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ, ਓਨੇ ਓਨੇ ਪੈਸੇ ਵਾਪਸ ਕਰਾਏ ਆ।
ਕੱਲੇ ਕੱਲੇ ਬੰਦੇ ਨੂੰ ਦੋ
ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। ਦੋ ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇੱਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਅ- ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ, ਜੇ ਇਹਨਾਂ ਨੂੰ ਕਹੋ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ ਤੀਹ ਪੈਂਤੀ ਰੁਪਈਏ ਹੈਗੀ ਆ। ਮੈਂ ਕਿਹਾ ਜੇ ਤੀਹ ਪੈਂਤੀ ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ।
ਉਹਨਾਂ ਨੂੰ
ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ ਪੀ ਡੀ ਐਫ ਸੈਂਡ ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ। ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ।
ਅੱਜ ਤੇ ਪਤਾ ਲੱਗ ਗਿਆ ਜੀ, ਤੁਹਾਨੂੰ ਕਿਸੇ ਨੇ ਕਾਲ ਕਰਤੀ, ਕਿਸੇ ਸਮਝਦਾਰ ਬੰਦੇ ਨੇ ਤੁਹਾਨੂੰ ਕਾਲ ਕਰਤੀ, ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੰਮ ਚੱਲਦੇ ਪਏ, ਉੱਥੋਂ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹੂੰ ਹਾਂਜੀ, ਉਹੀ ਮੈਂ ਕਹਿ ਰਿਹਾ ਵੀ ਲੋਕਾਂ ਨੂੰ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ, ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹਸਪੀਟਲ ਦੇ ਵਿੱਚ, ਗੁਰੂ ਨਾਨਕ ਹਸਪੀਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਕਾਰਡ ਬਣਦੇ ਆ। ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ, ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।